ਪੰਜਾਬ ਪੁਲਿਸ ਨੇ ਸੂਬੇ ਵਿੱਚੋਂ ਗੈਂਗਸਟਰ ਨੈਟਵਰਕ ਨੂੰ ਖਤਮ ਕਰਨ ਲਈ ਅੱਜ ਤੋਂ ਆਪ੍ਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਹੈ। ਇਸ ਨੂੰ ਦੇਸ਼ ਵਿੱਚ ਆਪਣੀ ਤਰ੍ਹਾਂ ਦਾ ਪਹਿਲਾ ਆਪਰੇਸ਼ਨ ਦੱਸਦਿਆਂ ਸੂਬਾ ਪੁਲਿਸ ਗੌਰਵ ਯਾਦਵ ਨੇ ਕਿਹਾ ਕਿ ਇਸ ਦਾ ਮੰਤਵ ਗੈਂਗਸਟਰਾਂ ਨਾਲ ਜੁੜੇ ਪੂਰੇ ਈਕੋਸਿਸਟਮ ਨੂੰ ਖਤਮ ਕਰਨਾ ਹੈ। ਉਹਨਾਂ ਦੱਸਿਆ ਕਿ 12,000 ਪੁਲਿਸ ਅਧਿਕਾਰੀਆਂ ਸਮੇਤ 2000 ਟੀਮਾਂ ਨੇ ਗੈਂਗਸਟਰਾਂ ਨੂੰ ਫੜਨ ਲਈ ਸੂਬੇ ਭਰ ਵਿੱਚ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਇਸ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਅਗਲੇ 72 ਘੰਟਿਆਂ ਦੌਰਾਨ ਗੈਂਗਸਟਰਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਡੀਜੀਪੀ ਨੇ ਚੰਡੀਗੜ੍ਹ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਪੰਜਾਬ ਪੁਲਿਸ ਭਾਰਤ ਅਤੇ ਵਿਦੇਸ਼ਾਂ ਵਿੱਚ ਬੈਠੇ 60 ਵੱਡੇ ਗੈਂਗਸਟਰਾਂ, ਉਹਨਾਂ ਦੇ 1200 ਸਾਥੀਆਂ ਅਤੇ 600 ਪਰਿਵਾਰਕ ਮੈਂਬਰਾਂ ਦੀ ਮੈਪਿੰਗ ਕਰ ਰਹੀ ਹੈ, ਜਿਹੜੇ ਅਪਰਾਧਿਕ ਸਰਗਰਮੀਆਂ ਵਿੱਚ ਸ਼ਾਮਲ ਨੇ। ਉਹਨਾਂ ਕਿਹਾ ਕਿ ਗੈਂਗਸਟਰਾਂ ਦੀ ਮਾਲੀ ਮਦਦ ਕਰਨ, ਉਹਨਾਂ ਨੂੰ ਗੈਰਕਾਨੂੰਨੀ ਸਾਮਾਨ ਪਹੁੰਚਾਉਣ, ਪਨਾਹ ਦੇਣ, ਹਥਿਆਰ ਸਪਲਾਈ ਚੇਨ ਅਤੇ ਸੰਚਾਰ ਚੇਨ ਨਾਲ ਜੁੜੇ ਈਕੋਸਿਸਟਮ ਦਾ ਪਰਦਾਫਾਸ਼ ਕੀਤਾ ਜਾਵੇਗਾ। ਡੀਜੀਪੀ ਨੇ ਗਲਤ ਰਾਹ ਤੇ ਪਏ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਬਹੁਤ ਦੇਰ ਹੋਣ ਤੋਂ ਪਹਿਲਾਂ ਮੁੱਖ ਧਾਰਾ ਵਿੱਚ ਮੁੜ ਸ਼ਾਮਲ ਹੋਣ। ਇਸ ਮੌਕੇ ਉਹਨਾਂ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ ਦੀ ਵੀ ਸ਼ੁਰੂਆਤ ਕੀਤੀ।
ਹੁਣ ਤੱਕ 31,527 ਐਫਆਈਆਰਾਂ ਦਰਜ ਹੋ ਚੁੱਕੀ ਹੈ, 45,251 ਮੁਲਜ਼ਮ ਇਹਦੇ ਵਿੱਚ ਅਰੈਸਟ ਹੋਏ ਹੈਗੇ ਤੇ ਇਸ ਦਾ ਇੰਪੈਕਟ ਜਿਹੜਾ ਇੱਕ ਮੇਜਰ ਡਿਗਰੇਡੇਸ਼ਨ ਜਿਹੜੇ ਡਰੱਗ ਟ੍ਰੈਫਿਕਿੰਗ ਨੈਟਵਰਕਸ ਦਾ ਹੋਇਆ ਹੈਗਾ ਤੇ ਇਸ ਤੋਂ ਨਾਲ ਹੀ ਨਾਲ ਕਾਫੀ ਜਿਹੜਾ ਹੈਗਾ ਡਰੱਗ ਦੀ ਸਪਲਾਈ ਦਾ ਫਰਕ ਪਿਆ ਹੈਗਾ ਗਰਾਊਂਡ ਲੈਵਲ ਤੇ। ਪੰਜਾਬ ਸਰਕਾਰ ਦੀ ਪ੍ਰਾਇਓਰਟੀ ਨਸ਼ਿਆਂ ਦੇ ਨਾਲ ਨਾਲ ਗੈਂਗਸਟਰਿਜ਼ਮ ਵੀ ਇੱਕ ਟੌਪ ਪ੍ਰਾਇਓਰਟੀ ਰਹੀ ਹੈਗੀ ਤੇ ਪੰਜਾਬ ਸਰਕਾਰ ਦੀ, ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਸ਼ੁਰੂ ਤੋਂ ਰਹੀ ਹੈ ਤੇ ਪਿਛਲੇ ਸਾਲਾਂ ਦੇ ਵਿੱਚ ਅਸੀਂ ਕਾਫੀ ਜਿਹੜਾ ਹੈਗਾ ਕੰਸਰਟਡ ਐਕਸ਼ਨ ਜਿਹੜਾ ਗੈਂਗਸਟਰਸ ਦੇ ਖਿਲਾਫ ਹੋਇਆ ਹੈ। ਜਿਵੇਂ ਈਅਰ ਐਂਡਰ ਪੀਸੀ ਚ ਮੈਨੂੰ ਯਾਦ ਹੈ ਅਸੀਂ ਦੱਸਿਆ ਸੀ 992 ਗੈਂਗਸਟਰ ਅਸੀਂ 2025 ਵਿੱਚ ਅਰੈਸਟ ਕੀਤੇ ਸੀਗੇ ਤੇ ਹਾਲ ਦੇ ਵਿੱਚ ਜਿਹੜੇ ਦੋ ਕੇਸ ਹੋਏ ਸੀਗੇ, ਜਿੱਥੇ ਅੰਮ੍ਰਿਤਸਰ ਦੇ ਵਿੱਚ ਸਰਪੰਚ ਦਾ ਮਰਡਰ ਹੋਇਆ ਸੀ, ਉਸ ਤੋਂ ਪਹਿਲੇ 15 ਦਸੰਬਰ ਮੋਹਾਲੀ ਜਿਹੜਾ ਇੱਕ ਕਬੱਡੀ ਪ੍ਰਮੋਟਰ ਦਾ ਮਰਡਰ ਹੋਇਆ ਸੀਗਾ। ਇਹ ਦੋਵੇਂ ਕੇਸ ਜਿਹੜੇ ਅਸੀਂ ਵਰਕਆਊਟ ਕਰ ਲਏ ਇੰਟਰ ਸਟੇਟ, ਜਿਵੇਂ ਅਸੀਂ ਪ੍ਰੈਸ ਨਾਲ ਸਾਂਝੀ ਕਰ ਚੁੱਕੇ ਹਾਂ ਗੱਲ।